ਅੰਤਰਰਾਸ਼ਟਰੀ ਖਿਲਾੜੀ ਸੀਗਾ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ ਕਬੱਡੀ ਖਿਲਾੜੀਆਂ ਦੀ। ਪਿਛਲੇ ਦਿਨ ਕੁਝ ਬਿਮਾਰੀਆਂ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ ਹੈਗੀ, ਤਾਂ ਅਸੀਂ ਉਹਨਾਂ ਦੇ ਘਰੇ ਮੌਜੂਦ ਹੈ।
ਇੱਕ ਦਿਨ ਢਿੱਲਾ ਹੋ ਗਿਆ, ਉਦਾਂ ਹੀ ਉਦਾਂ ਹੀ ਉਹ ਹੋ ਗਿਆ। ਮ- ਤੜਕੇ ਲਗਾਏ ਆ, ਦੂਜੇ ਦਿਨ ਮਰਿਆ।
ਕਿੱਥੇ ਕਿੱਥੇ ਇਲਾਜ ਕਰਵਾਇਆ ਜਦੋਂ ਇਨਫੈਕਸ਼ਨ ਦਾ ਪਤਾ ਲੱਗਿਆ, ਕਿੱਥੇ ਕਿੱਥੇ ਲੈ ਕੇ ਗਏ?
ਉੱਥੇ ਬਠਿੰਡੇ ਹੀ ਲੈ ਕੇ ਗਏ ਜੀ ਅਸੀਂ, ਉਹ ਕਹਿੰਦੇ ਬਚਦਾ ਨਹੀਂ।
ਕਬੱਡੀ ਨਾਲ ਆਪਦੀ ਦੇਹ ਤੋੜ ਲਈ ਸਾਰੀ, ਆਪਦੀ ਵੀ ਨਹੀਂ ਰੱਖੀ। ਸਾਰੇ ਹੱਡ ਤੜਾਲੇ ਕਬੱਡੀ ਨੇ, ਨਾਲ ਕੋਈ ਮੁੱਲ ਨਹੀਂ ਪਾਇਆ। ਕਬੱਡੀ ਪਿੱਛੇ ਤੇ ਰਾਤ ਇੱਕ ਕਰਤੀ ਉਹਨੇ, ਇੱਕ ਕਰਤੀ ਉਹਨੇ ਦੇ ਰਾਤ।
ਮੈਂ ਮਾਰ ਗਿਆ ਸਾਨੂੰ ਤਾਂ। ਅਸੀਂ ਬਥੇਰਾ ਕਹਿੰਦੇ ਵੀ ਕਬੱਡੀ 'ਚ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਸਾਰਾ ਟੱਬਰ ਕਹਿੰਦੇ ਜੀ ਬਸ ਹੁਣ ਸਾਨੂੰ ਪੱਟ ਕੇ ਬਾਹ ਆ ਗਿਆ। ਹੁਣ ਅਸੀਂ ਤਾਂ ਅਸੀਂ ਤਾਂ ਹੁਣ ਸਾਡਾ ਕੋਈ ਬਾਹ ਨਹੀਂ, ਕਰੀਏ ਕੀ ਹੁਣ?
ਬੱਚੇ ਵੀ ਛੋਟੇ ਛੋਟੇ,
ਆ ਨਿੱਕੇ ਆ ਨਿੱਕੇ ਜੀ।
ਤੁਸੀਂ ਬਿਮਾਰ ਰਹਿੰਦੇ ਹੋ ਫਿਰ ਘਰ ਸਿਸਟਮ ਸਾਰਾ।
ਹਾਂ, ਫਿਰ ਹੁਣ ਕੀ ਕਰੀਏ ਜੀ, ਉਹਦਾ ਛੱਡ ਕੇ ਤੁਰ ਗਿਆ।
ਤੁਸੀਂ ਦੇਖ ਰਹੇ ਹੋ Daily Post Punjabi. ਅਸੀਂ ਇਸ ਵੇਲੇ ਬਠਿੰਡਾ ਜ਼ਿਲ੍ਹੇ ਦੇ ਮੌੜ ਦੇ ਨਜ਼ਦੀਕ ਪੈਂਦੇ ਕੋਟਲੀ ਪਿੰਡ ਦੇ ਵਿਖੇ ਮੌਜੂਦ ਹੈ। ਤੁਹਾਨੂੰ ਦੱਸ ਦਈਏ, ਪਿਛਲੇ ਦਿਨ ਜਿਹੜਾ ਕਿ ਅੰਤਰਰਾਸ਼ਟਰੀ ਕਬੱਡੀ ਖਿਲਾੜੀ ਜੀਤ ਕੋਟਲੀ, ਜਿਸ ਦਾ ਨਾਮ ਪੂਰੇ ਦੇਸ਼ ਭਰ ਦੇ ਵਿੱਚ ਕਬੱਡੀ ਖਿਲਾੜੀ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ, ਹਾਲਾਂਕਿ ਅੰਤਰਰਾਸ਼ਟਰੀ ਖਿਲਾੜੀ ਸੀਗਾ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ ਕਬੱਡੀ ਖਿਲਾੜੀਆਂ ਦੀ। ਪਿਛਲੇ ਦਿਨ ਕੁਝ ਬਿਮਾਰੀਆਂ ਕਰਕੇ ਉਹਨਾਂ ਦੀ ਡੈਥ ਹੋ ਜਾਂਦੀ ਹੈਗੀ, ਤਾਂ ਅਸੀਂ ਉਹਨਾਂ ਦੇ ਘਰੇ ਮੌਜੂਦ ਹੈ। ਤੁਸੀਂ ਤਸਵੀਰਾਂ ਇਸ ਵੇਲੇ ਦੇਖ ਰਹੇ ਹੋ, ਸਾਰਾ ਪਿੰਡ ਜਿਹੜਾ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਕਿ ਦੇਖ ਰਹੇ ਹੋ, ਰੋ ਰੋ ਕੇ ਹਰ ਪਿੰਡ ਦੇ ਲੋਕਾਂ ਦਾ ਜਿਹੜਾ ਕਿ ਬੁਰਾ ਹਾਲ ਹੋ ਚੁੱਕਿਆ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੰਡ ਦੇ ਲੋਕ ਆਏ ਹੋਏ ਨੇਗੇ। ਟ੍ਰੇਨਿੰਗ ਦਿੰਦਾ ਸੀ ਬੱਚਿਆਂ ਨੂੰ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀ। ਖੁਦ ਜਿਹੜਾ ਕਿ ਪੰਜਾਬ ਦਾ ਨਹੀਂ ਪੂਰੇ ਦੇਸ਼ ਭਰ ਦਾ ਨਾਮ ਰੋਸ਼ਨ ਕੀਤਾ, ਇਸ ਪਿੰਡ ਦਾ ਨਾਮ ਰੋਸ਼ਨ ਕੀਤਾ। ਬਾਪੂ ਜੀ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਪੂ ਜੀ ਸਾਡੇ ਨਾਲ ਨੇਗੇ। ਕਿਉਂ ਇਸ ਬਿਮਾਰੀ ਨਾਲ ਲੜ ਰਿਹਾ ਸੀਗਾ, ਕਿ ਕਿੰਨੇ ਟਾਈਮ ਤੋਂ ਬਿਮਾਰੀ ਸੀਗੀ, ਤਮਾਮ ਇਹ ਸਾਰੀ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਇੱਕ ਦਿਨ ਢਿੱਲਾ ਹੋ ਗਿਆ, ਉਦਾਂ ਹੀ ਉਦਾਂ ਹੀ ਉਹ ਹੋ ਗਿਆ।
ਹੂੰ ਹੂੰ
ਮ- ਤੜਕੇ ਲਗਾਏ ਆ, ਦੂਜੇ ਦਿਨ ਮਰਿਆ।
ਕਿੰਨੇ ਟਾਈਮ ਤੋਂ ਬਾਪੂ ਜੀ ਇਹ ਜਿਹੜੇ ਬਿਮਾਰ ਚੱਲ ਰਹੇ ਸੀ? ਕਹਿੰਦੇ ਪੇਟ 'ਚ ਇਨਫੈਕਸ਼ਨ ਸੀਗੀ।
ਇਹਨੂੰ ਹੈਗੀ ਜੀ ਬਾਬਾ ਚਿਰ ਤੁਸੀਂ ਇਹਦਾ ਦੱਸਦਾ ਸੀ ਸਾਨੂੰ ਜੀ, ਹਾਂ, ਦੱਸਦਾ ਹੁੰਦਾ ਫਿਰ ਤਾਂ ਠੀਕ ਸੀ।
ਹੂੰ
ਉਹਦਾ ਬਸ ਉਦਾਂ ਹੀ ਹੋਈ ਆ, ਪਹਿਲਾਂ ਤਾਂ ਕਿਤੇ ਅਸੀਂ ਖਾਸ ਉਹ ਨਹੀਂ ਹੋਈ, ਉਦਾਂ ਹੀ ਚੱਲ ਗਿਆ।
ਹੂੰ ਪਿੰਡ ਦੇ ਲੋਕ ਵੀ ਦੱਸ ਰਹੇ ਨੇ ਕਿ ਕਾਫੀ ਵੱਡਾ ਜਿਹੜਾ ਕਿ ਸਰੀਰ ਸੀਗਾ, ਫਿੱਟ ਰਹਿ ਫਿੱਟ ਰਹਿੰਦਾ ਸੀਗਾ।
ਹਾਂ ਹਾਂ ਹਾਂ, ਵਧੀਆ ਹੈ ਨਾ, ਖੇਡ ਕੇ ਆਇਆ ਇੱਕ ਦੋ ਦਿਨ- ਇੱਕ ਦਿਨ ਤਾਂ ਪਹਿਲਾਂ।
ਕਿੰਨੇ ਟਾਈਮ ਤੋਂ ਬਿਮਾਰੀ ਨਾਲ ਲੜ ਰਹੇ ਸੀਗੇ ਜੀ ਗੱਲ?
ਬਿਮਾਰੀ ਨਾਲ ਤਾਂ ਇਹ ਲੜਿਆ ਨਹੀਂ, ਘੋਲ ਨਹੀਂ ਲੜੀ ਗਿਆ।
ਹਾਂ, ਕਿਵੇਂ ਕਿਵੇਂ ਹੋਈ, ਕਿਵੇਂ ਕਿਵੇਂ ਪਤਾ ਕਿਵੇਂ ਲੱਗਿਆ, ਜਿਵੇਂ ਮੰਨ ਲਓ ਤੁਸੀਂ?
ਮਤਾ ਇੱਥੇ ਮੈਂ ਡਿੱਗ ਪਿਆ, ਕਹਿੰਦਾ ਸੀ ਖੜਾ ਹੋ ਜਾਂਦਾ ਸੀ, ਇੱਥੇ ਲੈ ਗਿਆ ਮੈਂ।
ਹੂੰ
ਮੈਨੂੰ ਕਹਿ- ਕਹਿੰਦਾ ਪਿਸ਼ਾਬ ਕਰਕੇ ਆਉਣਾ।
ਹੂੰ
ਮੈਂ ਉੱਥੇ ਪਿਸ਼ਾਬ ਤੇ ਗਿਆ ਜਦੋਂ ਤੇ ਮੈਂ ਬਹਾ ਗਿਆ ਅੰਦਰ, ਦੁਬਾਰੇ ਗਿਆ, ਪਿਸ਼ਾਬ ਕਰਿਆ ਨਾ।
ਹੂੰ ਹੂੰ
ਫਿਰ ਉਦੋਂ ਬਾਅਦ ਉੱਥੇ ਕਹਿੰਦਾ ਮੈਨੂੰ ਪਾਣੀ ਲਿਆ ਦੇ, ਪਾਣੀ ਵੀ ਬੱਠਲ ਧਰ ਕੇ ਪਾਣੀ ਚੋ ਕਰ ਦੂੰ ਵੀ ਆਜੂ।
ਹੂੰ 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 ਹੂੰ
ਫੇਰ ਨਹੀਂ ਆਇਆ, ਨਹਾਉਣ ਵਾਲੇ ਚ ਲੈ ਗਿਆ, ਫੇਰ ਨਹੀਂ ਆਇਆ।
ਹੂੰ
ਤੇ ਫ- ਫਿਰ ਹਾਰ ਕੇ ਮੰਡੀ ਲੈ ਗਿਆ।
ਹੂੰ
ਪਹਿਲਾਂ ਕਿਰਨਾ ਉਰਲੇ ਮ- ਗਿਆ ਸੀ ਕਿਰਨਾਂ ਦੇ ਉਹਦੇ ਅਹ ਮੌੜ।
ਬਠਿੰਡੇ ਮੋੜ।
ਹਾਂ, ਮੌੜ ਤੋਂ ਮੈਨੂੰ ਉਹ ਕਹਿੰਦੇ ਵੀ ਸਾਡੇ ਵੱਸ ਦਾ ਰੋਗ ਨਹੀਂ, ਤੇ ਬਠਿੰਡੇ ਲੈ ਗਏ।
ਹੂੰ ਅੱਛਾ ਬਾਪੂ ਜੀ, ਪਰਿਵਾਰ ਚ ਕੌਣ ਕੌਣ ਹੈਗਾ? ਮੰਨ ਲਓ ਹੁਣ ਤਾਂ ਉਹ ਚਲੇ ਗਏ, ਪਰਿਵਾਰ ਚ ਹੁਣ?
ਮੇਰੇ ਮੇਰੇ ਵੀ ਸ਼ਰਟ ਪਏ ਹੋਇਆ ਜੀ।
ਹਾਂ, ਮੈਨੂੰ ਦ-
ਹਾਂ, ਤੇ ਉਹ ਉਹ ਜਵਾਕ ਨੇ ਬਸ ਦੋ ਤੇ ਬਸ ਆਪ, ਹੋਰ ਕੋਈ ਨਹੀਂ। ਚ- ਹਾਂ, ਮੈਂ ਸ਼ਰਟ ਪਏ ਹੋਇਆ ਜੀ।
ਤੁਸੀਂ ਬਿਮਾਰ ਰਹਿੰਦੇ ਹੋ? ਸਟੰਟ ਪਏ ਆ।
ਹਾਂ।
ਅੱਛਾ, ਤੇ ਕਿੱਥੇ ਕਿੱਥੇ ਇਲਾਜ ਕਰਵਾਇਆ ਜਦੋਂ ਇਨਫੈਕਸ਼ਨ ਦਾ ਪਤਾ ਲੱਗਿਆ, ਕਿੱਥੇ ਕਿੱਥੇ ਲੈ ਕੇ ਗਏ?
ਉੱਥੇ ਬਠਿੰਡੇ ਹੀ ਲੈ ਕੇ ਗਏ ਜੀ ਅਸੀਂ, ਉਹ ਕਹਿੰਦੇ ਬਚਦਾ ਨਹੀਂ।
ਤੇ ਉਹ ਕਾਰਨ ਕੀ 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 ਇਸ ਤਰ੍ਹਾਂ ਦੀ ਬਿਮਾਰੀ ਸੀ ਜਿਹੜੀ ਉਹਨੂੰ ਸਰੀਰ ਨੂੰ?
ਉਹਨੂੰ ਉਹਨੂੰ ਕਹੋ ਕਹਿੰਦੇ ਕੋਈ ਤਾਂ ਉਹ ਕਹਿ ਦਿੰਦਾ ਆਪਣਾ ਆਪਣੀ ਅਹ, ਟਾਈਫਾਈਡ ਲਾ ਲਾ, ਕੁਛ ਹੀ ਲਾ ਲਾ।
ਹੂੰ
ਹਾਂ ਹਾਂ।
ਸਾਰਾ ਸਰੀਰ ਹੀ ਸਾਥ ਛੱਡ ਗਿਆ।
ਹਾਂ, ਇੱਥੇ ਜਾਮ ਕਰਤਾ।
ਹੂੰ
ਕਬੱਡੀ ਨਾਲ ਆਪਦੀ ਦੇਹ ਤੋੜ ਲਈ ਸਾਰੀ, ਆਪਦੀ ਵੀ ਨਹੀਂ ਰੱਖੀ। ਸਾਰੇ ਹੱਡ ਤੜਾਲੇ ਕਬੱਡੀ ਨੇ, ਨਾਲ ਕੋਈ ਮੁੱਲ ਨਹੀਂ ਪਾਇਆ।
ਹੂੰ
ਕਬੱਡੀ ਪਿੱਛੇ ਤੇ ਰਾਤ ਇੱਕ ਕਰਤੀ ਉਹਨੇ, ਇੱਕ ਕਰਤੀ ਉਹਨੇ ਤੇ ਰਾਤ ਆਪਦੇ
ਕਿਸੇ ਨੇ ਮੁੱਲ ਨਹੀਂ ਪਾਇਆ ਸਾਡਾ। ਦਿਨ ਰਾਤ ਆਉਂਦਾ ਨਹੀਂ ਸੀ, ਦਿਨ ਰਾਤ ਨਹੀਂ ਆਉਂਦਾ ਸੀ।
ਕਹਿੰਦਾ ਨੌਜਵਾਨਾਂ ਨੂੰ ਵੀ ਜਾਗਰੂਕ ਕਰਦਾ ਸੀ, ਹਾਲਾਂਕਿ ਟ੍ਰੇਨਿੰਗ ਦਿੰਦਾ ਸੀਗਾ। ਕਿੱਥੇ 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 ਖੇਡ
ਬਹੁਤ ਜਾਂਦਾ, ਬਹੁਤ ਜਾਂਦਾ ਸੀ।
ਭੋਲਾ ਭਾਲਾ ਸੀ
ਖੇਡ ਕੇ ਕਿੱਥੇ ਕਿੱਥੇ ਆਇਆ?
ਇਹ ਕੁਛ ਨਹੀਂ ਛੱਡਾ ਕਿਤੇ ਖੇਡਣ ਨੂੰ ਇਹਨੇ।
ਸਾਰੇ।
ਅੱਛਾ,
ਹਾਂ, ਕਿਸੇ ਨੇ ਮੁੱਲ ਨਹੀਂ ਪਾਇਆ।
ਕਿਸੇ ਨੇ ਮੁੱਲ ਨਹੀਂ ਨਾ ਕਿਸੇ ਨੇ ਬਾਹਰ ਭੇਜਿਆ।
ਕੋਈ ਆਇਆ ਕੋਈ ਅਮ, ਅ, ਮੰਨ ਲਓ ਅ, ਇਸ ਜਿਹੜੀ ਘਟਨਾ ਤੋਂ ਬਾਅਦ ਕੋਈ ਮੈਸੇਜ ਆਇਆ, ਕੋਈ ਖਿਡਾਰੀ ਕੋਈ ਉੱਪਰੋਂ?
ਕੋਈ ਨਹੀਂ ਆਇਆ ਜੀ ਰਾਤ, ਕੋਈ ਨਹੀਂ ਆਇਆ ਜੀ।
ਹੁਣ ਕਮਾਈ ਵਾਲਾ ਕੋਈ ਹੈ ਨਹੀਂ, ਇਹਦੇ ਸਟੰਟ ਪਏ ਪਾਪਾ ਦੇ,
ਹਾਂ
ਹੂੰ
ਹਾਂ ਹਾਂ।
ਇਹ ਵੀ ਮਰੀਜ਼ ਆ।
ਹੂੰ
ਚਾਰ ਅਸੀਂ ਭੈਣਾਂ।
ਬੱਚੇ ਕਿੰਨੇ ਕੇ ਬਾਈ ਦੇ?
ਅਮ, ਕੁੜੀ ਤੇ ਮੁੰਡਾ ਜੀ।
ਹੂੰ
ਛੋਟੇ ਆਪ ਦਾ ਬਾਹਰ ਸੀ ਦੇ ਕਿੱਥੇ ਉਹ ਹੀ ਨਹੀਂ।
ਕਾਰਨ ਕੀ ਮੰਨਦੇ ਬਾਪੂ ਜੀ ਬਿਮਾਰੀ ਨੂੰ? ਇੰਨਾ ਵੱਡਾ ਖਿਲਾੜੀ, ਸਰੀਰ ਫਿਟਨੈਸ ਸੀਗੀ, ਕਾਰਨ ਕੀ ਮੰਨਦੇ ਹੋ ਇਸ?
ਨਹੀਂ, ਹੁਣ ਅਸੀਂ ਤਾਂ ਉਹ ਕਹਿ ਨਹੀਂ ਸਕਦੇ ਨਾ ਵੀ ਪਹਿਲਾਂ ਹੁੰਦੀ ਫੇਰ ਤਾਂ ਅਸੀਂ ਮੰਨ ਜਾਂਦੇ, ਹੁਣ ਅਸੀਂ ਤੁਰਤ ਤੁਰਤ ਦੀ ਹੋਇਆ।
ਆ ਪਿਛਲੇ ਦਿਨ, ਹਫਤੇ ਪਿਛਲੇ ਦਿਨਾਂ ਦੇ ਵਿੱਚ ਹੀ ਹੋਇਆ ਇਹ ਕੰਮ?
ਹਾਂ, ਪਿਛਲੇ ਦਿਨਾਂ 'ਚ ਨੂੰ ਪੰਜ ਸੱਤ ਦਿਨਾਂ 'ਚ ਬਸ ਲਾ ਲਾ ਤੂੰ। ਇਹਨੇ ਦੱਸਿਆ ਨਹੀਂ, ਮੈਂ ਉਹ ਤਾਂ ਮੈਂ ਦੇਖਿਆ ਇੱਥੇ।
ਵੀ ਦੱਸਿਆ ਨਹੀਂਗਾ, ਉਹ ਬਿਮਾਰੀ ਵੱਧਦੀ ਰਹੀ।
ਹਾਂ, ਵੱਧ ਗਿਆ।
ਕਾਰਨ ਇਹੀ ਹੈ।
ਹਾਂ, ਵੱਧ ਗਿਆ ਜੀ।
ਜਦੋਂ ਇਹ ਹਾ- ਅ, ਹੋਇਆ ਹਾਦਸਾ, ਉਹ ਘਰੇ ਹੀ ਸੀਗੇ?
ਉਦੋਂ ਮੈਂ ਲੈ ਕੇ ਗਿਆ ਮੰਡੀ ਜੀ, ਉੱਥੇ ਅ, ਹਸਪਤਾਲ 'ਚ ਮਰਿਆ ਹੈ।
ਅੱਛਾ, ਪੁੱਛਿਆ ਨਹੀਂ ਤੁਸੀਂ ਬਈ ਅ, ਜਿਵੇਂ ਮੰਨ ਲਓ ਟ੍ਰੇਨਿੰਗ ਜਾਂਦਾ ਹੁੰਦਾ, ਤੁਸੀਂ ਕਹਿ ਰਹੇ ਹੋ ਸਾਰਾ ਦਿਨ ਹੀ ਬਾਹਰ ਰਹਿੰਦਾ ਜੀ, ਗਰਾਊਂਡਾਂ 'ਚ ਰਹਿੰਦਾ, ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਪੁੱਛਿਆ ਨਹੀਂ ਵੀ ਤੁਸੀਂ ਬਾਹਰ ਕਿਉਂ ਨਹੀਂ ਖੇਡ ਅ, ਜਾ ਰਹੇ ਆ ਵੀ ਟ੍ਰੇਨਿੰਗ ਟਰੂਨਿੰਗ ਦੇਣ?
ਬਾਹਰ ਕੀ ਜਾਵੇ ਜੀ, ਜਦੋਂ ਹੁਣ ਦੋ ਦੂਜੇ ਦਿਨ ਤਾਂ ਖੇਡ ਕੇ ਆ, ਪਹਿਲਾਂ ਇੱਕ ਦਿਨ ਇੱਕ ਦਿਨ ਤਾਂ ਤੇ ਤੀਜੇ ਦਿਨ ਹੋਇਆ ਵਾ, ਤੀਜੇ ਦਿਨ ਤੋਂ ਬਸ ਹੁੰਦਾ ਹੁੰਦਾ ਆਹ ਇੱਕ ਜਾਕੜੀ ਗਈ, ਨਮੂਨੀਆ ਹੋ ਗਿਆ ਹੈਂ ਨਾ, ਫਿਰ ਪੱਥਰੀਆਂ ਦੱਸੀ ਜਾਂਦੇ ਆ। ਹੁਣ ਦੱਸ ਕਰੀਏ ਕਿ ਅਸੀਂ ਤਾਂ ਮਾਰਤੇ ਸਮਾਂ।
ਡੈਥ ਕਦੋਂ ਹੋਈ ਹੈ ਉਹਨਾਂ ਦੀ?
ਕੱਲ ਹੋਈ ਹੈ ਜੀ।
ਕੱਲ ਹੋਈ ਹੈ।
ਹਾਂ, ਰਾਤ ਨੂੰ ਕੱਲ ਹੋਈ ਹੈ, ਕੱਲ ਵਾਲੀ ਰਾਤ।
ਇੱਥੇ ਹਸਪੀਟਲ?
ਉੱਥੇ ਹੋਈ ਆ।
ਬਠਿੰਡੇ?
ਹਾਂ, ਬਠਿੰਡੇ। ਅਸੀਂ ਤਾਂ ਹੁਣ ਮੈਂ ਮਾਰ ਗਿਆ ਸਾਨੂੰ ਤਾਂ। ਅਸੀਂ ਬਥੇਰਾ ਕਹਿੰਦੇ ਆ ਵੀ ਕਬੱਡੀ 'ਚ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਸਾਰਾ ਟੱਬਰ ਕਹਿੰਦੇ ਸੀ, ਬਸ ਹੁਣ ਸਾਨੂੰ ਪੱਟ ਕੇ ਬਾਹ ਆ ਗਿਆ। ਹੁਣ ਅਸੀਂ ਤਾਂ ਅਸੀਂ ਤਾਂ ਹੁਣ ਸਾਡਾ ਕੋਈ ਬਾਹ ਨਹੀਂ, ਕਰੀਏ ਕੀ ਹੁਣ ਤੇ ਲਈ।
ਤੇ ਬੱਚੇ ਵੀ ਛੋਟੇ ਛੋਟੇ।
ਆ ਨਿੱਕੇ ਆ ਨਿੱਕੇ ਜੀ।
ਤੁਸੀਂ ਬਿਮਾਰ ਰਹਿੰਦੇ ਹੋ ਫਿਰ ਘਰ ਸਿਸਟਮ ਸਾਰਾ।
ਹਾਂ। ਫਿਰ ਹੁਣ ਕੀ ਕਰੀਏ ਜੀ, ਉਹਦਾ ਛੱਡ ਕੇ ਤੁਰ ਗਿਆ। ਮਾਂ ਮਰ ਗਈ ਸੀ, ਛੋਟਾ ਜਿਹਾ ਪਾਲਿਆ ਸੀ। ਹਾਂ, ਐਡੇ ਹੀ ਸੀ ਬਸ, ਐ- ਐਡੇ ਹੀ ਸੀ ਬਸ ਆ ਬੈਠ।
ਬਿਲਕੁਲ, ਆ ਦੇਖੋ ਛੋਟਾ ਜਿਹਾ ਬੱਚਾ ਹੈਗਾ ਅ, ਜੀਤ ਬਾਈ ਦਾ। ਅ, ਬੇਟਾ ਕਿਹੜੀ ਕਲਾਸ ਚ ਪੜ੍ਹਦੇ ਹੋ?
ਫਸਟ।
ਹੂੰ, ਨਾਮ ਕੀ ਹੈ ਤੁਹਾਡਾ?
ਜਵਨਦੀਪ।
ਹੂੰ, ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ? ਹੂੰ, ਪੜ੍ਹਦੇ ਹੋ ਤੁਸੀਂ?
ਹਾਂ।
ਕੀ ਬਣੋਗੇ?
ਕਬੱਡੀ ਖੇਡਦਾ ਦੱਸ ਦੇ।
ਬਿਲਕੁਲ, ਮਾਸੂਮ ਬੱਚਾ ਦੇਖੋ, ਭਾਵੁਕ ਤਸਵੀਰਾਂ ਇਹ ਉਸ ਘਰ ਦੇ, ਜੀਤ ਬਾਈ ਦੇ ਘਰ ਦੇ ਮੌਜੂਦ ਹਾਂ ਅਸੀਂ। ਅ, ਤੁਸੀਂ ਕੀ ਲੱਗਦੇ ਹੋ ਜੀ?
ਸਿਸਟਰ ਆ ਜੀ।
ਸਿਸਟਰ। ਕਿੰਨੇ ਭੈਣਾਂ?
ਚਾਰ ਭੈਣਾਂ ਜੀ।
ਚਾਰ ਭੈਣਾਂ।
ਮਸਾਂ ਹਾਂ, ਮਸਾਂ ਲੈਤਾ ਸੀ ਮੇਰੀ ਮਾਂ ਨੇ।
ਕੱਲਾ ਕੱਲਾ ਭਰਾ ਸੀ? ਹੂੰ।
ਇੱਕੋ ਇੱਕ ਸੀ, ਪਹਿਲਾਂ ਮਾਂ ਛੱਡ ਗਈ ਨਿੱਕੇ ਨਿੱਕਿਆਂ ਦੀ, ਹੁਣ ਇਹਦੇ ਆਸਰੇ ਸੀ, ਹੁਣ ਇਹ
ਹੂੰ। ਮਦਰ?
ਡੈਥ ਹੋ ਗਈ ਸੀ ਜੀ।
ਕੀ ਹੋਇਆ?
ਕੈਂਸਰ ਹੋ ਗਿਆ ਸੀ।
ਕੈਂਸਰ।
ਛੋਟੇ ਛੋਟੇ ਸੀ ਜੀ ਉਹ ਤਾਂ ਪੰਜ।
ਐਡੇ ਆ ਜਿੱਦਾਂ ਐਡੇ ਹੀ ਸੀ ਜੀਤ।
ਹੂੰ, ਅੱਛਾ।
ਐਡਾ ਕਿ
ਮਸਾਂ ਪਾਲਿਆ ਸੀ।
ਮਜ਼ਾ ਪਾਲਿਆ।
ਹੁਣ ਬਾਪੂ ਜੀ ਵੀ ਬਿਮਾਰ ਰਹਿੰਦੇ ਨੇ।
ਖਿਡਾਰੀਆਂ ਪਿੱਛੇ ਹੱਡ ਤੜਾਲੇ, ਆਪਦੀ ਜਾਨ ਗਈ।
ਜੀ ਹਰੇਕ ਤਾਂ ਫੋਨ ਕਰ ਦਿੰਦਾ ਸੀ, ਹਰੇਕ ਅਕੈਡਮੀ 'ਚ ਖੇਡਿਆ ਹੁੰਦਾ ਸੀ ਉਹਦਾ।
ਹਰੇਕ ਚ ਖੇਡਿਆ ਉਹਨੇ, ਕਿਸੇ ਨੇ ਬਾਹਰ ਨਹੀਂ ਲੈ ਕੇ ਗਿਆ ਕੋਈ ਵੀ। ਹਰੇਕ ਕਹਿ ਦਿੰਦਾ ਸੀ ਹੱਡ ਤੜਾਈ ਗਿਆ।
ਹਾਂ, ਅੱਡ ਤੜਾਈ ਆ।
ਸਾਡੇ ਲਈ ਤਾਂ ਕਬੱਡੀ ਕਾਰਨ ਬਣੀ ਆ।
ਜੋ ਜਿੱਤਦੇ ਜਿੱਤਦੇ ਹੁੰਦੇ ਸੀ ਉਹਨੂੰ ਉਹਨੂੰ ਪਿੱਛੇ ਕਰ ਦਿੰਦੇ ਸੀ ਵੀ ਮੋਟਰਸਾਈਕਲ ਜਿੱਤੂ, ਉਦੋਂ ਉਦੋਂ ਬੇਇੱਜ਼ਤੀ ਕਰਦੇ। ਹਾਂ, ਮੁੱਲ ਹੀ ਨਹੀਂ ਪਾਇਆ ਇਹਦਾ।
ਮੁੱਲ ਨਹੀਂ ਪਾਇਆ। ਸਾਡੇ ਤਾਂ ਕਬੱਡੀ ਜਾਨ ਲੈ ਗਈ।
ਲੈ ਗਈ।
ਕਹਿੰਦੇ ਸੀ ਵੀ ਨਾ ਜਾ ਕਬੱਡੀ 'ਚ ਕੁਛ ਨਹੀਂ, ਆਪਦੇ ਘਰੇ ਬਹਿ ਜਾ, ਕੰਮ ਕਰ।
ਵੈਸੇ ਆਪਦੇ ਪੱਲੋਂ ਖਰਚਾ ਪਾ ਕੇ ਬਾਹਰ ਖੇਡਣ ਜਾਂਦਾ।
ਹਾਂ, ਖਰਚਾ ਕੱਲੋ ਘਰੋਂ ਪਾ ਕੇ ਜਾਂਦਾ ਸੀ, ਘਰੋਂ ਲੈ ਕੇ ਜਾਂਦਾ ਸੀ।
ਹਾਂਜੀ ਹਾਂ,
ਹੁਣ ਸਾਡੇ ਕੋਲੇ ਕਿਹੜਾ ਇੰਨਾ ਕਿੰਨਾ
ਘਰੋਂ ਤਾਂ ਖੜਾ ਦਸ ਦਸ ਹਜ਼ਾਰ ਲਾ ਦਿੰਦਾ ਸੀ। ਕਬੱਡੀ ਦਾ ਸ਼ੌਂਕ ਸੀ, ਖੇਡਿਆ ਸਾਰੇ ਵੱਡੇ ਖਿਡਾਰੀਆਂ ਨਾਲ ਆ, ਪਰ ਮੁੱਲ ਨਹੀਂ ਕਿਸੇ ਨੇ ਪਾਇਆ।
ਹਾਂ
ਲੈ ਕੇ ਨਹੀਂ ਗਿਆ। ਜਦੋਂ ਚੰਗਾ ਖੇਡਦੇ ਸੀ ਉਦੋਂ ਲੈ ਜਾਂਦੇ, ਪਰ ਸਾਈਡ ਵਿਚਾਲੇ ਖੜਾ ਦਿੰਦੇ, ਸਾਈਡ ਤੇ ਕੋਈ ਲਾਉਂਦੀ ਨਹੀਂ ਸੀ ਵੀ ਮੋਟਰਸਾਈਕਲ ਨਾ ਜਿੱਤ ਲੇ। ਪਹਿਲਾਂ ਜ਼ੋਰ ਲਵਾਈ ਜਾਂਦੇ ਉਹਦਾ।
ਉਹ ਰਾਤਾਂ ਨੂੰ ਆ ਤੜਕੇ ਫੇਰ ਮੁੜਦਾ ਸੀ ਉਦੋਂ ਨੂੰ।
ਤਿੰਨ ਵਜੇ ਨੂੰ ਆਉਂਦਾ, ਫੇਰ ਦੁਬਾਰੇ ਤਿਆਰ ਹੋ ਜਾਂਦਾ ਜਾਣ ਨੂੰ।
ਸਟੇਟ ਲੈਵਲ ਦਾ ਖਿਡਾਰੀ ਹੈਗਾ, ਕੋਈ ਕਬੱਡੀ ਦਾ ਕੋਈ ਇਹਨਾਂ ਦਾ ਕੋਈ ਮੇਨ ਬੰਦਾ ਕੋਈ ਵੀ ਨਹੀਂ, ਕੋਈ ਫੋਨ ਫੋਨ ਆਇਆ, ਕੋਈ ਬੰਦਾ ਆਇਆ ਹੋਵੇ?
ਨੂੰ ਸਾਡੇ ਕੋਲ ਤਾਂ ਕੋਈ ਨਹੀਂ ਆਇਆ ਜੀ।
ਸਾਡੇ ਕੋਲ ਤਾਂ ਨਹੀਂ ਆਇਆ, ਉਹਨਾਂ ਕੋਲੇ ਭਾਵੇਂ ਆਇਆ, ਕਿਸੇ ਦਾ ਨਹੀਂ ਆਇਆ।
ਹਾਂ, ਸਾਡੇ ਕੋਲ ਕੁਛ ਨਹੀਂ ਆਇਆ, ਅਸੀਂ ਤਾਂ ਪਿੱਟੀ ਜਾਂਦੇ ਹਾਂ। ਅੱਛਾ ਜੀ, ਸਾਡੇ ਕੋਲ।
ਸਾਰੀਆਂ ਅਕੈਡਮੀਆਂ 'ਚ ਖੇਡੇ ਜੀ।
ਹਾਂ, ਕੁੱਲ ਚ ਖੇਡਿਆ ਜੀ, ਕਿੰਨੀਆਂ ਅਕੈਡਮੀਆਂ ਨੇ ਕੁੱਲ ਚ ਖੇਡਿਆ।
ਹੂੰ ਦਿੜਬਾ ਜਾਦਾ ਸਾਰਿਆਂ 'ਚ ਖੇਡੇ ਆ।
ਬਸ ਆਪਦਾ ਪਿੰਡਾ ਪਟਾਇਆ ਹੁੰਦਾ ਸੀ, ਕੁਛ ਨਹੀਂ ਦਿੰਦਾ ਸੀ ਕੋਈ।
ਅੱਛਾ, ਹੁਣ ਬੱਚੇ ਛੋਟੇ ਛੋਟੇ ਹੈਗੇ ਆ, ਪੜ੍ਹਾਈ ਕਰਨੀ, ਸਾਰਾ ਖਰਦਾ ਸਿਸਟਮ ਸਾਰਾ ਚਲਾਉਣਾ ਹੁੰਦਾ ਹੈਗਾ।
ਹਾਂ ਸਰ, ਔਖਾ ਜੀ, ਹੁਣ ਕਰੀਏ ਕੀ ਫਿਰ? ਹੁਣ ਮਰ ਮਰ ਤਾਂ ਜਾਈਏ ਨਾ, ਉਹ ਦੱਸ ਕੀ ਦੱਸ, ਉਹ ਤਾਂ ਹੁਣ ਛੱਡ ਕੇ ਸਾਰਾ ਕੁਛ ਸਾਡੇ ਕੀ ਚਾਰੇ,
ਹੂੰ
ਅਕੈਡਮੀ ਵਾਲੀ ਕਰਨ, ਅਕੈਡਮੀ ਵਾਲੇ ਸਹਾਇਤਾ ਲਵਾਉਣ।
ਹਾਂ, ਸਾਡੇ ਕੀ ਚਾਰੇ। ਉਹ ਅਕੈਡਮੀ ਦਾ ਹੱਕ ਹੈ, ਜ਼ਰੂਰ ਲੈ ਜਾਂਦੇ ਰਹੇ ਆ ਤੇ ਨਹੀਂ।
ਹੋਰ ਵੀ ਇੱਥੇ ਪਿੰਡ ਦੇ ਮਤਲਬ ਜਿਹੜੇ ਨੌਜਵਾਨ ਨਾਲ ਜੁੜੇ ਹੋਏ ਸੀਗੇ ਉਹਨਾਂ ਦੇ? ਹੂੰ
ਹਾਂਜੀ ਹਾਂਜੀ।
ਨਹੀਂ, ਪਿੰਡ ਦਾ ਤਾਂ ਕੋਈ ਖੇਡਦਾ ਨਹੀਂ,
ਨਹੀਂ, ਹੁਣ
ਇਕੱਲਾ ਹੀ ਸੀਗਾ ਇਹ
ਇਕੱਲੇ ਹੀ ਜਾਂਦਾ।
ਹੁਣ ਲੱਗੇ ਸੀ ਬੱਚੇ ਜੀ, ਪਹਿਲਾਂ ਨਹੀਂ ਸੀ ਉਹਦੇ ਨਾਲ, ਕੱਲੀ ਸੀ ਪਹਿਲਾਂ ਤਾਂ।
ਪਹਿਲਾਂ? ਵੈਸੇ ਟ੍ਰੇਨਿੰਗ ਵੀ ਦਿੰਦਾ ਸੀਗਾ ਬੱਚਿਆਂ ਨੂੰ, ਨੌਜਵਾਨਾਂ ਨੂੰ?
ਹਾਂਜੀ ਜੀ, ਦਿੰਦਾ ਸੀ। ਹਾਂਜੀ।
ਜਵਾਕਾਂ ਨੂੰ ਦਿੰਦਾ ਸੀ ਬਥੇਰੇ।
ਸਾਡੇ ਸਿਉਣੇ ਵਰਗਾ ਭਾਈ ਕਬੱਡੀ ਨੇ ਖੋਹ ਲਿਆ।
ਕਿੰਨੀ ਉਮਰ ਸੀਗੀ ਬਾਈ ਦੀ ਹੁਣ?
ਪੈਂਤੀ ਕੁ ਸਾਲ ਸੀ ਜੀ।
ਪੈਂਤੀ ਸਾਲ।
ਕਬੱਡੀ ਲੈ ਗਈ ਸਾਡੇ ਭਾਈ ਨੂੰ।
ਕੁਛ ਕਹਿਣਾ ਚਾਹੁੰਦੇ ਹੋ ਬਾਈ ਬਾਰੇ?
ਸਾਨੂੰ ਬਹੁਤ ਦੁੱਖ ਹੈ ਜੀ ਸਾਡੇ ਬਾਈ ਦੇ ਚਲੇ ਜਾਣ ਦਾ।
ਹੂੰ
ਬਹੁਤ ਵਧੀਆ ਖਿਡਾਰੀ ਸੀ, ਸਾਡੇ ਪਿੰਡ ਦਾ ਨਾਂ ਇਹਨੇ ਬਹੁਤ ਰੌਸ਼ਨ ਕੀਤਾ ਜੀ ਪਿੰਡ ਦੇ ਵਿੱਚ।
ਹੂੰ
ਵਧੀਆ ਕਿਸ ਬਹੁਤ ਨਰਮ ਦਿਲ ਸੁਭਾਅ ਦਾ, ਵਧੀਆ ਸੁਭਾਅ ਦਾ ਮਾਲਕ ਸੀਗਾ ਜੀ। ਸਾਡੇ ਸਾਰੇ ਪਿੰਡ ਦੀਆਂ ਅੱਜ ਅੱਖਾਂ ਨਮ ਨੇ।
ਹੂੰ
ਸਾਡੇ ਸਾਰੇ ਪਿੰਡ ਨੂੰ ਬਾਈ ਦੇ ਚਲੇ ਜਾਣ ਦਾ ਬਹੁਤ ਦੁੱਖ ਹੈ।
ਹੂੰ
ਪਰ ਸਾਨੂੰ ਅਫਸੋਸ ਇਸ ਗੱਲ ਦਾ ਵੀ ਅੱਜ ਸਾਡੇ ਪਿੰਡ ਕੋਈ ਲੀਡਰ ਵੋਟਾਂ ਵੇਲੇ ਸਭ ਆਉਂਦੇ ਆ, ਅੱਜ ਕੋਈ ਦੁਖੀ ਪਰਿਵਾਰ ਦੀ ਮਦਦ ਨਹੀਂ ਕਰਨ ਆਇਆ। ਪਹਿਲਾਂ ਇਹਦੀ ਛੋਟੇ ਜਿਹੇ ਹੁੰਦੇ ਦੀ ਵਿਚਾਰੇ ਦੀ ਮਾਤਾ ਚਲੀ ਗਈ ਸੀਗੀ ਜੀ, ਤੇ ਪਰਿਵਾਰ ਦੇ ਹਾਲਾਤ ਹੈ ਜਿਹੜੇ ਘਰ ਦੇ ਚੰਗੇ ਨਹੀਂ ਹੈਗੇ ਜੀ।
ਹੂੰ
ਛੋਟੇ ਛੋਟੇ ਬੱਚੇ ਆ ਬਾਈ ਦੇ।
ਹੂੰ ਅੱਛਾ, ਕਹਿੰਦੇ ਬਿਮਾਰੀ ਪੇਟ ਦੀ ਇਨਫੈਕਸ਼ਨ ਸੀਗੀ, ਇਨਫੈਕਸ਼ਨ ਹੁੰਦੀ ਹੁੰਦੀ ਕਹਿੰਦਾ ਬਿਮਾਰੀ ਦਾ ਵੀ ਨਹੀਂ ਦੱਸਦਾ ਸੀਗਾ ਬਾਈ, ਇੰਨਾ ਕੁ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਸੀ ਵੀ ਖਰਚੇ ਤੋਂ ਬਈ ਇੰਨਾ ਹੋ ਬਈ ਡਰਦਾ ਸੀਗਾ ਵੀ ਕੱਲ੍ਹ ਨੂੰ ਮੁਸੀਬਤ ਨਾ ਆ ਜੇ ਘਰ ਦੇ ਤੇ।
ਸਰੀਰਕ ਪੱਖੋਂ ਤਾਕਤਵਰ ਸੀਗਾ ਜੀ, ਇਸ ਨੂੰ ਆਪਣੇ ਜ਼ਿਆਦਾਤਰ ਨਾ ਤਾਕਤਵਰ ਹੋਣ ਕਰਕੇ ਪਤਾ ਹੀ ਨਹੀਂ ਲੱਗਿਆ ਜੀ। ਦੋ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਹੋਇਆ ਜੀ।
ਹੂੰ।
ਇੱਕ ਦਿਨ ਦੋ ਦਿਨ ਦਾਖਲ ਰਿਹਾ ਜੀ ਸਿਰਫ। ਦੂਸ
ਅੱਛਾ ਬਾਈ, ਕਿੱਥੇ ਕਿੱਥੇ ਖੇਡ ਕੇ ਆਏਗਾ ਜੇ ਗੱਲ ਕੀਤੀ ਜਾਵੇ?
ਤਕਰੀਬਨ ਜੀ ਸਾਰੀਆਂ ਅਕੈਡਮੀਆਂ ਦੇ ਵਿੱਚ ਖੇਡਿਆ।
ਹੂੰ।
ਖੇਡਣ ਦਾ ਸਾਨੂੰ ਜ਼ਿਆਦਾ ਤਾਂ ਇਹ ਤਾਂ ਨਹੀਂ ਪਤਾ ਵੀ ਕਿਹੜੀਆਂ ਕਿਹੜੀਆਂ ਟੀਮਾਂ 'ਚ ਕਦੋਂ ਖੇਡਿਆ ਜੀ। ਉਹ ਖਿਡਾਰੀ ਵੀਰ ਤੁਹਾਨੂੰ ਜਾਣਕਾਰੀ ਦੇ ਦੇਣਗੇ ਜਿਹੜੇ ਇਹਨਾਂ ਨਾਲ ਖੇਡਦੇ ਆ ਜੀ।
ਹੂੰ।
ਅਤੇ ਬਹੁਤ ਵਧੀਆ ਖੇਡਦਾ ਰਿਹਾ ਜੀ, ਸਾਡੇ ਪਿੰਡ ਦਾ ਨਾਂ ਰੌਸ਼ਨ ਕੀਤਾ ਜੀ ਜੀਤ ਨੇ।
ਹੂੰ।
ਜੀਤ ਦੇ ਨਾਂ 'ਤੇ ਕੋਟਲੀ ਖੁਰਦ ਨੂੰ ਜਾਣਿਆ ਜਾਂਦਾ ਜੀ ਅੱਜ ਜੀਤ ਕੋਟਲੀ ਕਰਕੇ।
ਹੂੰ।
Thank you.
ਤੇ ਉਹ ਤੁਹਾਨੂੰ ਪਤਾ ਹੈ ਕਿੱਥੇ ਕਿੱਥੇ ਬਾਈ ਦਾ ਇਲਾਜ ਚੱਲਿਆਗਾ ਜੇ ਗੱਲ ਕੀਤੀ?
ਇਲਾਜ ਇਹ ਤਾਂ ਬਠਿੰਡੇ ਹੋਸਪਿਟਲ ਚੱਲਿਆ ਜੀ, ਸਿਰਫ ਦੋ ਦਿਨ ਹੀ ਉਹ ਹੋਇਆ ਜੀ।
ਬਠਿੰਡੇ।
ਬਹੁਤ ਜ਼ਿਆਦਾ ਬਿਮਾਰੀ, ਗੁਰਦਿਆਂ 'ਚ ਇਨਫੈਕਸ਼ਨ ਹੋ ਗਈ ਜੀ।
ਬਾਪੂ ਵੀ ਕਹਿੰਦੇ ਬਿਮਾਰ ਰਹਿੰਦੇ ਨੇਗੇ, ਛੋਟੇ ਬੱਚੇ ਨੇ, ਚਾਰ ਭੈਣਾਂ ਦਾ ਭਰਾ ਸੀ।
ਹਾਂਜੀ, ਉਹਦੇ ਚਾਚਾ ਜੀ ਦੇ ਵੀ ਸਟੰਟ ਪਾਇਆ ਹੋਇਆ ਜੀ, ਬੱਚੇ ਛੋਟੇ ਛੋਟੇ ਹੈ ਜੀ ਅਤੇ ਹਾਲਾਤ ਵਧੀਆ ਨਹੀਂ ਜੀ ਪਰਿਵਾਰ ਦੇ, ਬਹੁਤ ਗਰੀਬੀ ਹੈ ਜੀ। ਕਿਸੇ ਅਕੈਡਮੀ ਨੇ, ਕਿਸੇ ਖਿਡਾਰੀਆਂ ਨੇ ਜਾਂ ਕਿਸੇ ਮੰਨ ਲਓ ਰਾਜਨੀਤਿਕ ਲੋਕਾਂ ਨੇ ਬਾਂਹ ਨਹੀਂ ਫੜੀ ਜੀ ਪਰਿਵਾਰ ਦੀ। ਹਾਂਜੀ।